ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਖੂਬਸੂਰਤ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀਆਂ ਤੇ, ਸਵੈਟਰ ਤੇ, ਕੈਪ ਤੇ, ਜਾਂ ਜੇਕਰ ਆਪਾਂ ਇਸ ਤਰ੍ਹਾਂ ਆਪਣੀ ਕੋਈ ਲੌਂਗ ਜੈਕਟ, ਕਾਰਡੀਗਨ ਵਗੈਰਾ ਬਣਾ ਰਹੇ ਹਾਂ ਤਾਂ ਉਹਦੇ ਤੇ ਵੀ ਆਪਾਂ ਜਿਹੜਾ ਇਹ ਡਿਜ਼ਾਈਨ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ ਡਿਜ਼ਾਈਨ। ਤੇ ਬਣਾਈ ਵਿੱਚ ਵੀ ਜਿਹੜਾ ਡਿਜ਼ਾਈਨ ਆ ਬਹੁਤ ਹੀ ਆਸਾਨ ਆ। ਅੱਠ ਸਲਾਈਆਂ 'ਚ ਡਿਜ਼ਾਈਨ ਆਪਣਾ ਬਣ ਕੇ ਕੰਪਲੀਟ ਹੋ ਜਾਂਦਾ। ਅੱਠ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਜਾਂਦਾ। ਇੱਕ ਵਾਰ ਇੱਥੇ ਮੈਂ ਡਿਜ਼ਾਈਨ ਨੂੰ ਰਿਪੀਟ ਕੀਤਾ, ਅੱਠ ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ ਇਹ ਮੈਂ। ਨੀਚੇ ਛੋਟਾ ਜਿਹਾ ਬਾਰਡਰ ਬਣਾ ਕੇ ਉਸ ਤੋਂ ਬਾਅਦ ਅੱਠ ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ ਤੇ ਇਸੇ ਉੱਪਰ ਹੀ ਮੈਂ ਤੁਹਾਨੂੰ ਅੱਠ ਸਲਾਈਆਂ ਡਿਜ਼ਾਈਨ ਦੀਆਂ ਬਣਾ ਕੇ ਵਿਖਾਵਾਂਗੀ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਬੁਣਾਈ ਦਾ ਕੰਮ ਜਾਣਦੇ ਆ ਤੇ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਤੇ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ ਤੇ ਮੈਂ ਤੁਹਾਡੇ ਨਾਲ ਸਾਂਝੇ ਕਰਦੀ ਰਵਾਂ ਸੋਹਣੇ ਸੋਹਣੇ ਤੇ ਨਵੇਂ ਨਵੇਂ ਡਿਜ਼ਾਈਨ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਬਈ ਮੈਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਜਿਹੜੇ ਤੁਸੀਂ ਆਸਾਨੀ ਨਾਲ ਬਣਾ ਸਕੋ। ਤੇ ਅੱਜ ਵਾਲਾ ਡਿਜ਼ਾਈਨ ਵੀ ਆਪਣਾ ਬਹੁਤ ਹੀ ਜ਼ਿਆਦਾ ਆਸਾਨ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਕੋਈ ਵੀ ਤੁਸੀਂ ਬਾਰਡਰ ਬਣਾਇਆ ਹੋਊ ਤਾਂ ਜਿਹੜੀ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਇਸ ਤਰ੍ਹਾਂ ਸਿੱਧੇ ਪਾਸੇ ਤੋਂ ਤੁਸੀਂ ਸ਼ੁਰੂ ਕਰ ਲੈਣੀ ਹੈ। ਚਾਰ ਚਾਰ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ, ਚਾਰ ਕੁੰਡਿਆਂ ਤੇ ਡਿਜ਼ਾਈਨ ਬਣਦਾ ਆਪਣਾ ਇਹ। ਤੇ ਇੱਕ ਇੱਕ ਕੁੰਡਾ ਜਿਹੜਾ ਕੰਨੀਆਂ ਤੇ ਮੇਰਾ ਵਾਧੂ ਲਿਆ ਹੋਇਆ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਨੂੰ ਸੈੱਟ ਕਰ ਲੈਣਾ। ਹੁਣ ਇਸ ਤਰ੍ਹਾਂ ਸਿੱਧੇ ਪਾਸੇ ਤੋਂ ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਮੈਂ ਇਹਨੂੰ ਉਤਾਰ ਲੈਣੀ। ਅੱਗੇ ਆਪਣਾ ਚਾਰ ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਹੋਣ ਜਾ ਰਿਹਾ। ਇਸ ਤਰ੍ਹਾਂ ਚਾਰ ਕੁੰਡਿਆਂ ਵਿੱਚੋਂ ਤਿੰਨ ਕੁੰਡੇ ਆਪਾਂ ਬਣਾਵਾਂਗੇ ਪਹਿਲਾਂ ਉਲਟੇ, ਇੱਕ, ਦੋ, ਤਿੰਨ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਸਿੰਪਲ ਇਸ ਤਰ੍ਹਾਂ ਸਿੱਧਾ। ਫੇਰ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ ਇਹ। ਥ੍ਰੈਡ ਕਰਾਂਗੇ ਪਿੱਛੇ, ਇੱਕ ਸਿੱਧਾ। ਇਹੀ ਚਾਰ ਚਾਰ ਕੁੰਡੇ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਜਾਣਾ। ਵਾਧੂ ਕੁੰਡਾ ਉਤਾਰ ਕੇ ਤਿੰਨ ਉਲਟੇ ਇੱਕ ਸਿੱਧਾ, ਤਿੰਨ ਉਲਟੇ ਇੱਕ ਸਿੱਧਾ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇੱਕ ਕੁੰਡਾ ਬਣਾਵਾਂਗੇ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਇੱਕ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਇੱਕ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਜਿਵੇਂ ਆਪਣੇ ਸਟਾਰਟਿੰਗ 'ਚ ਕੁੰਡੇ ਆਏ ਆ, ਇੱਕ ਕੁੰਡਾ ਉਤਾਰ ਕੇ ਤਿੰਨ ਉਲਟੇ ਆ ਗਏ, ਉਸੇ ਤਰ੍ਹਾਂ ਲਾਸਟ ਤੇ ਤਿੰਨ ਉਲਟੇ, ਲਾਸਟ ਵਾਲਾ ਸਿੱਧੀ ਸਿਲਾਈ ਆਪਾਂ ਸਿੱਧਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਹੁਣ ਆਪਣੇ ਡਿਜ਼ਾਈਨ ਦੀ ਦੂਸਰੀ ਸਿਲਾਈ ਉਲਟ ਪਾਸੇ ਤੋਂ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਆਪਾਂ ਬਣਾਉਣਾ। ਜਿਹੜੇ ਉਧਰ ਉਲਟੇ ਬਣਾਏ ਇੱਧਰ ਸਿੱਧੇ ਬਣਾਵਾਂਗੇ, ਜਿਹੜੇ ਇੱਧਰ ਸਿੱਧੇ ਬਣਾਏ ਇੱਧਰ ਉਲਟੇ ਬਣਾਵਾਂਗੇ। ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਉਤਾਰ ਕੇ ਵਾਧੂ ਕੁੰਡਾ ਜਿਹੜਾ ਕੰਨੀ ਵਾਲਾ, ਫਿਰ ਜਿਹੜੇ ਉਧਰ ਤਿੰਨ ਉਲਟੇ ਸੀ ਇੱਧਰ ਤਿੰਨ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ, ਜਿਹੜਾ ਉਧਰ ਸਿੱਧਾ ਸੀ ਇੱਧਰ ਬਣਾਵਾਂਗੇ ਉਲਟਾ। ਦੂਸਰੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਤਿੰਨ ਕੁੰਡੇ ਸਿੱਧੇ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ, ਇੱਕ, ਦੋ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਲਾਸਟ ਵਿੱਚ ਕੰਨੀ ਵਾਲਾ ਕੁੰਡਾ ਐਜ ਸਟਿਚ ਉਲਟਾ ਬਣਾ ਲਾਂਗੇ। ਹੁਣ ਆਪਣੇ ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ ਇੱਕ ਕੁੰਡਾ ਉਤਾਰ ਕੇ ਪਹਿਲੀ ਸਿਲਾਈ ਦੀ ਤਰ੍ਹਾਂ ਬਣਾ ਲੈਣੀ ਹੈ। ਤਿੰਨ ਉਲਟੇ, ਪਹਿਲੀ ਸਿਲਾਈ ਦੀ ਤਰ੍ਹਾਂ ਤੀਸਰੀ ਸਿਲਾਈ, ਇੱਕ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਇੱਕ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਇੱਕ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਇੱਕ ਸਿੱਧਾ, ਇੱਕ, ਦੋ, ਤਿੰਨ ਉਲਟੇ, ਇੱਕ ਸਿੱਧਾ, ਇੱਕ, ਦੋ, ਤਿੰਨ ਉਲਟੇ, ਇੱਕ ਸਿੱਧਾ। ਲਾਸਟ ਤੇ ਉਸੇ ਤਰ੍ਹਾਂ ਤਿੰਨ ਉਲਟੇ, ਇੱਕ ਸਿੱਧਾ। ਤੀਸਰੀ ਸਿਲਾਈ ਕੰਪਲੀਟ ਕਰ ਲਈ। ਹੁਣ ਆਪਾਂ ਚੌਥੀ ਸਿਲਾਈ ਬਣਾਵਾਂਗੇ ਦੂਸਰੀ ਸਿਲਾਈ ਦੀ ਤਰ੍ਹਾਂ, ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ ਉਸੇ ਤਰ੍ਹਾਂ ਬਣਾਉਣਾ। ਤਿੰਨ ਸਿੱਧੇ, ਇੱਕ, ਜਿਹੜੇ ਉਧਰ ਉਲਟੇ ਆ, ਇੱਕ, ਦੋ, ਤਿੰਨ, ਇੱਕ ਉਲਟਾ, ਤਿੰਨ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ, ਤਿੰਨ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ। ਬਹੁਤ ਹੀ ਈਜ਼ੀ ਡਿਜ਼ਾਈਨ, ਬਹੁਤ ਹੀ ਜਲਦੀ ਜਲਦੀ ਬਣ ਜਾਂਦਾ। ਤਿੰਨ ਸਿੱਧੇ, ਇੱਕ ਉਲਟਾ। ਚਾਰ ਸਲਾਈਆਂ ਤਾਂ ਆਪਣੇ ਡਿਜ਼ਾਈਨ ਦੀਆਂ ਇਸ ਤਰ੍ਹਾਂ ਹੋ ਜਾਂਦੀਆਂ। ਤਿੰਨ ਸਿੱਧੇ, ਕੰਨੀ ਵਾਲਾ ਉਲਟਾ ਬਣਾ ਲਾਂਗੇ ਐਜ ਸਟਿਚ, ਕਿਉਂਕਿ ਆਪਣੀ ਉਲਟ ਸਿਲਾਈ। ਚਾਰ ਸਲਾਈਆਂ ਕੰਪਲੀਟ ਹੋ ਗਈਆਂ ਤਾਂ ਇਸ ਤਰ੍ਹਾਂ ਦਿਖਾਈ ਦਿੰਦਾ ਡਿਜ਼ਾਈਨ। ਹੁਣ ਪੰਜਵੀਂ ਸਿਲਾਈ ਬਣਾਉਣੀ ਹੈ। ਪੰਜਵੀਂ ਸਿਲਾਈ ਆਪਾਂ ਧਿਆਨ ਨਾਲ ਦੇਖਣਾ ਵੀ ਕਿਸ ਤਰ੍ਹਾਂ ਆਪਾਂ ਕਰਨਾ। ਵਾਧੂ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਅੱਗੇ। ਜਿਹੜੇ ਤਿੰਨ ਕੁੰਡੇ ਉਲਟੇ ਉਹ ਤਾਂ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ, ਤਿੰਨ ਉਲਟੇ। ਫਿਰ ਜਿਹੜਾ ਇੱਕ ਕੁੰਡਾ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਪਹਿਲਾਂ ਆਪਾਂ ਇਹ ਕੁੰਡੇ ਤੋਂ ਇੱਕ ਸਿੱਧਾ ਬਣਾ ਲੈਣਾ, ਉਤਾਰਨਾ ਨਹੀਂ। ਫਿਰ ਥ੍ਰੈਡ ਅੱਗੇ ਕਰਾਂਗੇ ਤਾਂ ਇਹ ਦੂਸਰਾ ਕੁੰਡਾ ਬਣ ਜਾਂਦਾ। ਫਿਰ ਇੱਕ ਸਿੱਧਾ ਬਣਾ ਲੈਣਾ, ਇੱਕ ਕੁੰਡੇ ਦੇ ਤਿੰਨ ਕੁੰਡੇ ਹੋ ਗਏ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, ਫਿਰ ਇੱਕ ਸਿੱਧੇ ਕੁੰਡੇ ਦੇ ਤਿੰਨ ਬਣਾਵਾਂਗੇ। ਉਸੇ ਤਰ੍ਹਾਂ ਪਹਿਲਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਫਿਰ ਥ੍ਰੈਡ ਅੱਗੇ ਕਰਾਂਗੇ ਤਾਂ ਇਹ ਦੂਸਰਾ ਕੁੰਡਾ ਬਣ ਜਾਂਦਾ। ਫਿਰ ਇੱਕ ਸਿੱਧਾ ਬਣਾ ਲਾਂਗੇ, ਇੱਕ ਦੇ ਤਿੰਨ ਹੋ ਗਏ। ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਫਿਰ ਇੱਕ ਦੇ ਤਿੰਨ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਸਿੱਧਾ, ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਫਿਰ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਸਿੱਧਾ, ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਫਿਰ ਇੱਕ ਤੋਂ ਤਿੰਨ, ਸਿੱਧਾ, ਥ੍ਰੈਡ ਅੱਗੇ, ਸਿੱਧਾ, ਇੱਕ ਦੇ ਤਿੰਨ ਹੋ ਗਏ। ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਫਿਰ ਇੱਕ ਤੋਂ ਤਿੰਨ। ਪਹਿਲਾਂ ਇੱਕ ਸਿੱਧਾ ਬਣਾਵਾਂਗੇ, ਫਿਰ ਉਸੇ ਤੋਂ ਹੀ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਹੋਰ ਬਣਾਵਾਂਗੇ ਤਾਂ ਇੱਕ ਦੇ ਤਿੰਨ ਬਣ ਜਾਂਦੇ। ਪੰਜਵੀਂ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ, ਤਿੰਨ ਉਲਟੇ, ਫਿਰ ਸਿੱਧੇ ਕੁੰਡੇ ਦੇ ਤਿੰਨ ਕੁੰਡੇ। ਪੰਜ ਸਿਲਾਈਆਂ ਹੋ ਗਈਆਂ। ਹੁਣ ਆਪਣੀ ਛੇਵੀਂ ਸਿਲਾਈ ਆ ਗਈ ਡਿਜ਼ਾਈਨ ਦੀ।
ਐਜ ਸਟਿਚ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ, ਕੰਨੀ ਵਾਲਾ ਕੁੰਡਾ ਥ੍ਰੈਡ ਕਰਾਂਗੇ ਪਿੱਛੇ। ਜਿਹੜੇ ਇੱਧਰ ਆਪਾਂ ਸਿੱਧੇ ਬਣਾ ਰਹੇ ਹਾਂ ਤਿੰਨ, ਇਹ ਤਾਂ ਆਪਾਂ ਸਿੱਧੇ ਹੀ ਬਣਾਵਾਂਗੇ ਇਸ ਤਰ੍ਹਾਂ। ਹੁਣ ਜਿਹੜੇ ਇੱਕ ਤੋਂ ਤਿੰਨ ਬਣਾਏ ਆਪਾਂ ਇਹ ਕੁੰਡੇ, ਜਿਹੜੇ ਇੱਕ ਤੋਂ ਤਿੰਨ ਬਣਾਏ ਤਾਂ ਆਪਾਂ ਇਹਨਾਂ ਵਿੱਚੋਂ ਇੱਕ ਕੁੰਡਾ ਸਲਿੱਪ ਕਰਾਂਗੇ ਪਹਿਲਾਂ, ਫਿਰ ਦੂਸਰਾ ਕੁੰਡਾ ਉਲਟਾ ਬਣਾ ਲਾਂਗੇ, ਤੀਸਰਾ ਫੇਰ ਸਲਿੱਪ ਕਰ ਲਾਂਗੇ, ਫੇਰ ਥ੍ਰੈਡ ਪਿੱਛੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਕਰਾਂਗੇ ਅੱਗੇ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਆ ਗਏ ਆਪਣੇ, ਇੱਕ ਪਹਿਲਾਂ ਸਲਿੱਪ ਕਰ ਲਾਂਗੇ, ਫਿਰ ਦੂਸਰਾ ਉਲਟਾ ਬਣਾ ਲਾਂਗੇ, ਫਿਰ ਤੀਸਰਾ ਸਲਿੱਪ ਕਰ ਲਾਂਗੇ, ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਕਰਾਂਗੇ ਅੱਗੇ, ਇੱਕ ਸਲਿੱਪ ਕਰਾਂਗੇ, ਦੂਸਰਾ ਉਲਟਾ ਬਣਾਵਾਂਗੇ, ਤੀਸਰਾ ਸਲਿੱਪ ਕਰਾਂਗੇ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਤਿੰਨ ਉਸੇ ਤਰ੍ਹਾਂ, ਇੱਕ ਸਲਿੱਪ, ਦੂਸਰਾ ਉਲਟਾ, ਤੀਸਰਾ ਸਲਿੱਪ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਉਸੇ ਤਰ੍ਹਾਂ ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਉਸੇ ਤਰ੍ਹਾਂ ਇੱਕ ਸਲਿੱਪ, ਵਿਚਾਲੜਾ ਕੁੰਡਾ ਉਲਟਾ, ਫਿਰ ਇੱਕ ਸਲਿੱਪ, ਲਾਸਟ ਤੇ ਤਿੰਨ ਸਿੱਧੇ, ਉਲਟੀ ਸਿਲਾਈ ਆ, ਕੰਨੀ ਵਾਲਾ ਉਲਟਾ ਬਣਾ ਲਾਂਗੇ। ਤਾਂ ਛੇ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਬਣ ਕੇ। ਹੁਣ ਆਪਾਂ ਸੱਤਵੀਂ ਸਿਲਾਈ ਬਣਾਉਣੀ ਆ ਸਿੱਧੇ ਪਾਸੇ ਤੋਂ। ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੇ ਪਾਸੇ ਤੋਂ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਾਂਗੇ। ਤਾਂ ਹੁਣ ਆਪਾਂ ਥ੍ਰੈਡ ਕਰਾਂਗੇ ਅੱਗੇ। ਤਿੰਨ ਕੁੰਡਿਆਂ ਵਿੱਚੋਂ ਆਪਾਂ ਦੋ ਕੁੰਡੇ ਉਲਟੇ ਬਣਾ ਲਾਂਗੇ, ਇੱਕ, ਦੋ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਣੇ ਜਿਹੜੇ ਇੱਥੇ ਦੋ ਕੁੰਡੇ ਵਧੇ ਆ, ਉਹਨਾਂ ਨੂੰ ਆਪਾਂ ਘਟਾਉਣਾ ਹੈ ਸੱਤਵੀਂ ਸਿਲਾਈ 'ਚ। ਇੱਕ ਆਪਣਾ ਇਹ ਉਲਟਾ ਕੁੰਡਾ, ਇੱਕ ਜਿਹੜਾ ਆਪਣਾ ਇਹ ਤਿੰਨਾਂ ਵਿੱਚੋਂ ਪਹਿਲਾ ਕੁੰਡਾ, ਤਾਂ ਆਪਾਂ ਇਹ ਦੋ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ ਅਗਲੀ ਸਾਈਡ ਤੋਂ। ਇੱਕ ਕੁੰਡਾ ਆਪਣਾ ਘਟ ਗਿਆ। ਹੁਣ ਵਿਚਾਲੜਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਜਿਹੜਾ ਆਪਣਾ ਤੀਸਰਾ ਕੁੰਡਾ ਤੇ ਇਹ ਉਲਟਾ ਕੁੰਡਾ, ਇਸ ਤਰ੍ਹਾਂ ਕੁੰਡਾ ਪਲਟ ਕੇ ਦੋ ਦਾ ਇੱਕ ਬਣਾ ਲਾਂਗੇ ਪਿਛਲੀ ਸਾਈਡ ਤੋਂ। ਜਿਹੜੇ ਕੁੰਡੇ ਆਪਣੇ ਪੂਰੇ ਹੋ ਗਏ, ਜਿਹੜੇ ਦੋ ਕੁੰਡੇ ਵਧੇ ਸੀ ਇੱਥੇ ਘਟ ਗਏ। ਹੁਣ ਥ੍ਰੈਡ ਕਰਾਂਗੇ ਅੱਗੇ, ਤਾਂ ਇੱਕ ਕੁੰਡਾ ਵਿੱਚ ਉਲਟਾ ਆ ਜਾਊਗਾ ਆਪਣਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਇਹ ਉਲਟਾ ਤੇ ਤਿੰਨਾਂ ਵਿੱਚੋਂ ਜਿਹੜਾ ਆਪਣਾ ਇਹ ਪਹਿਲਾ ਕੁੰਡਾ, ਦੋ ਦਾ ਇੱਕ ਬਣਾ ਦਿਆਂਗੇ।
ਫਿਰ ਇਹ ਕੁੰਡਾ ਆਪਣਾ ਸਿੱਧਾ ਆ ਜਾਊਗਾ। ਫਿਰ ਤੀਸਰਾ ਕੁੰਡਾ ਤੇ ਜਿਹੜਾ ਇਹ ਉਲਟਾ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਆਪਣਾ ਉਲਟਾ ਆ ਜਾਊਗਾ, ਕਿਉਂਕਿ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਆਪਣਾ ਇੱਧਰ ਆ ਜਾਂਦਾ, ਇੱਕ ਇੱਧਰ, ਤਾਂ ਵਿੱਚ ਇੱਕ ਕੁੰਡਾ ਉਲਟਾ ਰਹਿ ਜਾਂਦਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ। ਵਿਚਾਲੜਾ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਕੁੰਡਾ ਪਲਟ ਕੇ ਇੱਕ ਇਹ ਉਲਟਾ ਕੁੰਡਾ, ਦੋ ਦਾ ਇੱਕ ਪਿੱਛੇ ਤੋਂ ਇਸ ਤਰ੍ਹਾਂ। ਫਿਰ ਇੱਕ ਕੁੰਡਾ ਵਿੱਚ ਉਲਟਾ ਆ ਜਾਊਗਾ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਫਿਰ ਵਿਚਾਲੜਾ ਕੁੰਡਾ ਸਿੱਧਾ ਆ ਜਾਊਗਾ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਫਿਰ ਇੱਕ ਕੁੰਡਾ ਆ ਜਾਊਗਾ ਉਲਟਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਵਿਚਾਲੜਾ ਕੁੰਡਾ ਸਿੱਧਾ ਬਣਾ ਲਾਂਗੇ, ਕੁੰਡਾ ਪਲਟ ਕੇ ਦੋ ਦਾ ਇੱਕ ਬਣਾ ਲਾਂਗੇ ਪਿਛਲੀ ਸਾਈਡ ਤੋਂ। ਫਿਰ ਇੱਕ ਉਲਟਾ ਬਣਾ ਲਾਂਗੇ, ਫਿਰ ਦੋ ਦਾ ਇੱਕ ਬਣਾ ਦਿਆਂਗੇ ਉਸੇ ਤਰ੍ਹਾਂ। ਫਿਰ ਵਿਚਾਲੜਾ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਕੁੰਡਾ ਪਲਟ ਕੇ ਉਸੇ ਤਰ੍ਹਾਂ ਦੋ ਦਾ ਇੱਕ ਬਣਾ ਦਿਆਂਗੇ। ਤਾਂ ਲਾਸਟ ਤੇ ਆਪਣੇ ਦੋ ਕੁੰਡੇ ਉਲਟੇ ਆ ਗਏ, ਜਿਵੇਂ ਸਟਾਰਟਿੰਗ 'ਚ ਆਏ ਸੀ। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਆ, ਸਿੱਧਾ ਬਣਾ ਲਾਂਗੇ। ਸੱਤ ਸਲਾਈਆਂ ਕੰਪਲੀਟ ਹੋ ਗਈਆਂ, ਅੱਠਵੀਂ ਸਿਲਾਈ ਬਣਾਉਣੀ ਆ ਆਪਾਂ ਉਲਟ ਪਾਸੇ ਤੋਂ। ਅੱਠਵੀਂ ਤੇ ਲਾਸਟ ਸਿਲਾਈ, ਅੱਠ ਸਲਾਈਆਂ ਦਾ ਆਪਣਾ ਡਿਜ਼ਾਈਨ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ। ਹੁਣ ਆਪਾਂ ਕੁੰਡੇ ਆਪਣੇ ਇੱਧਰ ਪੂਰੇ ਹੋ ਗਏ, ਇੱਧਰ ਆਪਾਂ ਉਸੇ ਤਰ੍ਹਾਂ ਦੇ ਬਣਾ ਲੈਣੇ। ਇਹ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਇੱਧਰ ਦੋ ਉਲਟੇ ਆਏ ਆ, ਇਹ ਆਪਣੇ ਦੋ ਸਿੱਧੇ ਹੋ ਜਾਣਗੇ ਹੁਣ ਇਸ ਤਰ੍ਹਾਂ। ਹੁਣ ਥ੍ਰੈਡ ਕਰਾਂਗੇ ਅੱਗੇ। ਹੁਣ ਅੱਗੇ ਉਸੇ ਤਰ੍ਹਾਂ ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ। ਅੱਠਵੀਂ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਬਣਾ ਲੈਣੀ ਹੈ। ਜਿਹੜੇ ਉਧਰ ਤਿੰਨ ਸਿੱਧੇ ਆ, ਇੱਧਰ ਤਿੰਨ ਉਲਟੇ ਆ ਗਏ, ਇੱਕ ਸਿੱਧਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ ਆ ਗਿਆ। ਤਿੰਨ ਉਲਟੇ, ਇੱਕ ਸਿੱਧਾ।
ਦੋ ਸਿੱਧੇ ਆ ਗਏ, ਉਸੇ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਆਏ ਸੀ। ਕੰਨੀ ਵਾਲਾ ਉਲਟਾ ਬਣਾ ਲਾਂਗੇ। ਤਾਂ ਅੱਠ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਜਦੋਂ ਕੰਪਲੀਟ ਹੋ ਜਾਂਦੀਆਂ ਤਾਂ ਇਸ ਤਰ੍ਹਾਂ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਜੇਕਰ ਤੁਸੀਂ ਕੋਈ ਲੌਂਗ ਜੈਕਟ ਵਗੈਰਾ ਬਣਾ ਰਹੇ ਆ, ਕੋਈ ਜਰਸੀ ਵਗੈਰਾ ਬਣਾ ਰਹੇ ਆ, ਤਾਂ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਸੋਹਣਾ ਲੱਗਦਾ ਉਹਦੇ ਤੇ ਬਣਾਇਆ ਹੋਇਆ ਤੇ ਬਹੁਤ ਹੀ ਜਲਦੀ ਜਲਦੀ ਬਣ ਜਾਂਦਾ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਹੁਣ ਜਦੋਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਸੇ ਤਰ੍ਹਾਂ ਸ਼ੁਰੂ ਕਰਾਂਗੇ। ਇੱਕ ਉਤਾਰ ਕੇ ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਜਿਵੇਂ ਆਪਾਂ ਇੱਥੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਕੀਤੀ ਸੀ। ਤੇ ਚਲੋ ਜੀ, ਫਿਰ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।